ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਬਹੁਤ ਹੀ ਮੰਦਭਾਗੀ ਗੱਲ ਆ ਕਿ ਕਿਸੇ ਨੂੰ ਟਾਰਗੇਟ ਬਣਾ ਕੇ ਕਿਸੇ ਦੀ ਹੱਤਿਆ ਕਰ ਜਾਣਾ, ਕਿਸੇ ਬੇਕਸੂਰ ਦੀ ਜਾਨ ਲੈ ਲੈਣਾ, ਇਹ ਜਿਹੜੀਆਂ ਵਾਰਦਾਤਾਂ ਇਹ ਆਏ ਦਿਨ ਇਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ। ਹੁਣ ਗੱਲ ਇੱਥੇ ਆ ਗਈ ਕਿ ਦੇਖੋ, ਜਿਵੇਂ ਤੁਸੀਂ ਪਹਿਲਾਂ ਤੁਸੀਂ ਵੀ ਜ਼ਿਕਰ ਕਰ ਚੁੱਕੇ ਹੋ, ਮੈਂ ਮੇਰੇ ਇਕੱਲੀ ਤੇ ਨਹੀਂ, ਮੇਰੇ ਪੂਰੇ ਪਰਿਵਾਰ ਤੇ, ਮੇਰੇ ਬੱਚੇ ਤੱਕ ਨਹੀਂ ਬਖਸ਼ੇ ਗਏ।
ਓਕੇ।
ਕਿੰਨੇ ਸਾਡੇ ਤੇ ਹਮਲੇ ਹੋ ਗਏ, ਕੀ ਕੁਛ ਹੋ ਗਿਆ। ਬਹੁਤ ਸਾਰੇ ਲੋਕ ਮੈਨੂੰ ਪਰਸਨਲੀ ਤੌਰ ਤੇ ਕਮੈਂਟ ਕਰਕੇ, ਫੇਸਬੁੱਕ ਤੇ ਕਮੈਂਟ ਕਰਕੇ ਵੀ ਪੁੱਛਦੇ ਆ, ਬੀਬੀਆਂ ਵੀ ਪੁੱਛਦੀਆਂ, ਭੈਣ ਜੀ ਤੁਸੀਂ ਨਸ਼ੇ ਦੀ ਗੱਲ ਕਰਨੋਂ ਹਟ ਗਏ, ਤੁਸੀਂ ਨਸ਼ੇ ਦੀ ਗੱਲ ਕਿਉਂ ਨਹੀਂ ਕਰਦੇ? ਅੱਜ ਮੈਂ ਤੁਹਾਡੇ ਚੈਨਲ ਤੇ ਖੁੱਲ ਕੇ ਬੋਲਦੀ ਆ, ਨਸ਼ੇ ਦੀ ਗੱਲ ਕਰਨੋਂ ਕਿਉਂ ਹਟੀ?
ਹੂੰ।
ਇੱਕ ਮਾਂ ਦਾ ਬੱਚਾ ਨਸ਼ਾ ਕਰ ਰਿਹਾ, ਪਰ ਉਹ ਮਾਂ ਤੇ ਪਿਓ ਉੱਠ ਕੇ ਨਾਲ ਤੁਰਨ ਲਈ ਤਿਆਰ ਨਹੀਂ। ਨਸ਼ਾ ਤ+ਸਕ+ਰਾਂ ਨੇ ਮੇਰਾ ਪਰਿਵਾਰ ਨੂੰ ਟਾਰਗੇਟ ਕੀਤਾ। ਇਹ ਵਨ ਕਿ ਕਈ ਆਫੀਸਰਾਂ ਨੇ ਤਾਂ ਸਭ ਮੇਰੇ ਵਰਗੀ ਦੀਆਂ ਰਿਕਾਰਡਿੰਗਾਂ ਕਰਕੇ ਵੀ ਨਸ਼ਾ ਤ+ਸਕ+ਰਾਂ ਨੂੰ ਦਿੱਤੀਆਂ ਕਿ ਮਰਖਾਈ ਕਹਿ ਰਹੀ ਹੈ ਜੀ ਇਹਨਾਂ ਨੂੰ ਅਰੈਸਟ ਕਰੋ।
ਅੱਛਾ, ਪੁਲਿਸ ਅਫਸਰਾਂ ਨੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਹਾਲਾਂਕਿ ਸਰਕਾਰ ਕਹਿੰਦੀ ਹੈ, ਵੱਡੇ ਅਫਸਰ ਕਹਿੰਦੇ ਸਾਡਾ ਸਾਥ ਦਿਓ, ਨਸ਼ੇ ਨੂੰ ਠੱਲ ਪਾਉਣੀ ਹੈ, ਨਸ਼ਾ ਤ+ਸਕ+ਰਾਂ ਦੇ ਨਾਮ ਦੱਸੋ, ਅਸੀਂ ਜਨਤਕ ਨਹੀਂ ਕਰਾਂਗੇ।
ਬਿਲਕੁਲ ਜੀ, ਬਾਏ ਨੇਮ ਦੱਸਿਆ ਜਾਂਦਾ, ਮੇਰੀ ਮੇਰੀ ਫੋਨ ਦੀ ਕਾਲ ਰਿਕਾਰਡਿੰਗ ਕਰਕੇ ਉਹਨਾਂ ਨੂੰ ਸੁਣਾਈ ਜਾਂਦੀ ਆ, ਮੇਰਾ ਨੰਬਰ ਤੱਕ ਉਹਨਾਂ ਨੂੰ ਦਿੱਤਾ ਜਾਂਦਾ।
ਤੁਹਾਡਾ ਨਾਮ ਜਨਤਕ